ਦੋ ਲੰਡੂ ਕਹਿੰਦੇ ਆ ਤੇ ਤੁਸੀਂ ਕਹਿੰਦੇ ਸੜਕ ਉੱਚੀ ਕਰ ਦਿਓ, ਕੋਈ ਕਹਿੰਦੇ ਥੱਲੇ ਕਰ ਦਿਓ।
ਨਹੀਂ ਨਹੀਂ, ਉਹ ਤਾਂ
ਇਹ ਕੀ ਤਮਾਸ਼ਾ ਹੈ?
ਸਾਹਿਬ, ਜਿਹੜਾ ਕੰਮ ਕਰਕੇ ਸਰ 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 ਸਾਡੀ ਸਾਡੀ ਗੱਲ ਸੁਣੋ।
ਆਪਣੇ ਕੋਲ ਕਲਮ ਦੀ ਪਾਵਰ ਹੈ, ਪਰਚੇ ਦਿਓ ਇਹਨਾਂ ਤੇ।
ਜੋ ਵੀ ਜਿਹਨੇ ਵੀ ਕੋਈ ਸਰਕਾਰੀ ਕੰਮ ਰੋਕਦਾ, ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਪਰਚਾ ਦਰਜ ਹੋਣਾ ਚਾਹੀਦਾ।
ਜੇ ਨਹੀਂ ਕਿਸੇ ਐਡਮਿਨਿਸਟ੍ਰੇਸ਼ਨ ਤੇ ਮੈਂ ਆਪਣੇ ਬੰਦੇ ਲੈ ਕੇ ਡਾਂਗਾ ਲੈ ਕੇ ਖੜਾ ਹੁੰਦਾ। ਬਾਬਾ ਜੀ, ਮਾਫ ਕਰਨਾ ਮੈਨੂੰ, ਅਸੀਂ ਅੱਕ ਗਏ ਆ, ਅਸੀਂ ਅੱਕ ਗਏ ਆ, ਅਸੀਂ ਹੈਂ, ਜੁੱ.ਤੀਆਂ ਸਾਨੂੰ ਪੈਂ.ਦੀਆਂ।
ਨਹੀਂ, ਡਾਂਗਾ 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 ਕੋਈ ਇਸ਼ੂ ਨਹੀਂ ਹੁੰਦਾ।
ਇੱਕ ਬੰਦਾ ਕਹਿੰਦਾ ਉੱਚੀ ਕਰ ਦਿਓ, ਆਪਾਂ ਕਰ ਦਾਂਗੇ, ਇੱਕ ਦੂਜਾ ਕਹਿੰਦਾ ਨੀਵੀਂ ਕਰ ਦਿਓ।
ਤਾਂ ਦੁਕਾਨਾਂ ਵਾਲੇ ਹੈਗੇ, ਉਹ ਬਾਹਰ ਖੜੇ ਹੋ ਰਹੇ ਆ।
ਕੋਈ ਨਹੀਂ, ਕੋਈ ਖੜੇ ਨਾ ਫਿਰ।
ਸੱਤਰ ਦੁਕਾਨਾਂ ਵਾਲੇ ਭਾਵੇਂ ਸੌ ਦੁਕਾਨ ਵਾਲਾ ਹੋਵੇ, ਲਿਖ ਕੇ ਦਿਓ।
ਇਹ ਥੋੜਾ ਬਣੇ ਕੋਈ
ਮੈਂ ਖੜਾ ਹੋ ਜਾਣਾ ਇੱਥੇ ਪੰਜ ਸੌ ਬੰਦਾ ਲੈ ਕੇ।
ਕਰ ਸਕ ਨਹੀਂ, ਕੋਈ ਵੀ ਨਹੀਂ ਰੋਕ ਸਕਦਾ। ਇਹ ਥੋੜਾ ਉਹ ਜਿਹੜਾ ਮਰਜ਼ੀ ਆਣ ਕੇ ਤੇ ਜਿੱਥੇ ਮਰਜ਼ੀ ਫਿਰ ਗਲਤ ਹੈ।
ਪੰਜ ਸੌ ਬੰਦਾ ਮੈਂ ਲੈ ਆਵਾਂ ਕੱਲ ਨੂੰ, ਆਪਣੀ ਮਰਜ਼ੀ ਕਰ ਲਈਏ।
ਕਿਉਂ ਅਲਾਉ ਕਰਦੇ ਕਿਸੇ ਨੂੰ? ਇੱਥੇ ਤਾਂ ਤੁਸੀਂ ਜਿੱਥੇ
ਜੇ ਤੁਸੀਂ ਬੰਦਿਆਂ ਦਾ ਹੀ ਕਰਨਾ, ਮੈਨੂੰ ਦੱਸੋ ਕਿੰਨੇ ਮੈਂ ਬੰਦੇ ਲੈ ਕੇ ਆਵਾਂ। ਤਮਾਸ਼ਾ ਬਣਾਇਆ ਤੁਸੀਂ, ਸਾਰਾ ਸ਼ਹਿਰ ਪੱਟਿਆ ਪਿਆ, ਤੁਹਾਡੇ ਨਖਰੇ ਨਹੀਂ ਖਤਮ ਹੁੰਦੇ ਤੁਹਾਡੇ।
ਅਸੀਂ ਨਹੀਂ ਕਹਿੰਦੇ ਤੁਸੀਂ ਗਲਤ ਕਰੋ।
ਲਿਖ ਕੇ ਦਿਓ, ਨਾ ਦਿਓ, ਜਿਹੜੇ ਜਿਹੜੇ ਰੋਕਦੇ ਆ ਪਰਚਾ ਦਿਓ। ਲਿਆਓ, ਲਿਆਓ, ਲਿਆਓ ਐਪਲੀਕੇਸ਼ਨ ਲਿਆਓ, ਜਿਹੜੇ ਰੋਕਦੇ ਆ, ਲਿਆਓ ਐਪਲੀਕੇਸ਼ਨ।
ਨਹੀਂ ਪਿਆ ਪੁਰਾਣਾ ਮਿਊਨਿਸਪਲ ਕਮੇਟੀ ਦਾ ਤਾਂ ਹੈਗਾ ਹੀ ਆ ਨਾ।
ਇਹ ਠੀਕ ਕਿੰਨੇ ਕਰਨਾ?
ਜੇ ਨਹੀਂ ਚੱਲਦੇ, ਉਹਨੂੰ ਬੰਦ ਕਰ ਦਿਓ। ਇਹ ਖੁੱਲ੍ਹਾ ਸਿੱਟਣ ਦਾ ਕੀ ਅਰਥ ਹੈ? ਤੇ ਨਿਆਣਾ ਕੋਈ ਬਚਦਾ ਕੌਣ ਜ਼ਿੰਮੇਵਾਰ?
ਕਿੰਨੇ ਚਿਰ ਚ ਕਿੰਨੇ ਚਿਰ ਚ ਮੰਗਾਉਂਦੇ ਤੁਸੀਂ?
ਉਹ ਇਹਨਾਂ ਕੋਈ
ਚਾਲੂ ਹੋਣ ਦਿੰਦੇ। ਦੋ ਲੰਡੂ ਕਹਿੰਦੇ ਆ ਤੇ ਤੁਸੀਂ ਕਹਿੰਦੇ ਸੜਕ ਉੱਚੀ ਕਰ ਦਿਓ, ਕੋਈ ਕਹਿੰਦੇ ਥੱਲੇ ਕਰ ਦਿਓ।
ਨਹੀਂ ਨਹੀਂ, ਉਹ ਤਾਂ ਡੀਸੀ ਡੀਸੀ ਸਾਹਿਬ, ਜਿਹੜਾ ਕੰਮ ਕਰਕੇ ਸਰ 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 ਸਾਡੀ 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 ਗੱਲ ਸੁਣੋ।
ਇਹ ਕੀ ਤਮਾਸ਼ਾ ਹੈ? ਆਪਣੇ ਕੋਲ ਕਲਮ ਦੀ ਪਾਵਰ ਹੈ, ਪਰਚੇ ਦਿਓ ਇਹਨਾਂ ਤੇ।
ਜੋ ਵੀ ਜਿਹਨੇ ਵੀ ਕੋਈ ਸਰਕਾਰੀ ਕੰਮ ਰੋਕਦਾ, ਉਹਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਪਰਚਾ ਦਰਜ ਹੋਣਾ ਚਾਹੀਦਾ। ਕਿਸੇ ਨੂੰ ਕੋਈ ਵੀ ਦਿੱਕਤ
ਜੇ ਨਹੀਂ ਕਿਸੇ ਐਡਮਿਨਿਸਟ੍ਰੇਸ਼ਨ ਤੇ ਮੈਂ ਆਪਣੇ ਬੰਦੇ ਲੈ ਕੇ ਡਾਂਗਾ ਲੈ ਕੇ ਖੜਾ ਹੁੰਨਾ।
ਨਹੀਂ ਨਹੀਂ ਨਹੀਂ, ਉਹ ਡਾਂਗ ਵਾਲਾ ਕੰਮ ਉੱਥੇ
ਨਹੀਂ ਨਹੀਂ ਬਾਬਾ ਜੀ, ਮਾਫ ਕਰਨਾ ਮੈਨੂੰ, ਅਸੀਂ ਅੱਕ ਗਏ ਆ, ਅਸੀਂ ਅੱਕ ਗਏ ਆ, ਅਸੀਂ ਹੈਂ, ਜੁੱ.ਤੀਆਂ ਸਾਨੂੰ ਪੈਂ.ਦੀਆਂ, ਤਿੰਨ ਬੰਦਿਆਂ ਦੇ ਕਹੇ ਤੇ ਕੰਮ ਰੋਕ ਦਿੰਦੇ ਹੋ।
ਨਹੀਂ, ਡਾਂਗਾ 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 ਕੋਈ ਇਸ਼ੂ ਨਹੀਂ ਹੁੰਦਾ। ਨਹੀਂ ਨਹੀਂ, ਇਹ ਇਹ ਤਾਂ ਇਹ ਤਾਂ ਰੋਕ ਹੀ ਨਹੀਂ ਸਕਦੇ। ਇਹ ਤਾਂ ਰੋਕ ਹੀ ਨਹੀਂ ਕੋਈ। ਇਹ ਥੋੜਾ ਕਿਸੇ ਨੂੰ
ਈਓ ਸਾਹਿਬ, ਇੱਧਰ ਆ ਜਾਓ।
ਲੱਖਾਂ ਦੀ ਸੰਗਤ ਨੇ ਆਉਣਾ ਹੈ, ਤੁਸੀਂ ਚੌਂ ਬੰਦਿਆਂ ਪਿੱਛੇ ਕੰਮ ਰੋਕੀ ਜਾਂਦੇ ਹੋ।
ਸਾਹਮਣੇ ਨਗਰ ਕੀਰਤਨ ਦਾ ਤੁਹਾਨੂੰ ਪਤਾ, ਤੇ welcome gate ਇਹ ਐਕਸ਼ਨ ਐਕਸ਼ਨ ਸਾਹਿਬ ਤੁਸੀਂ।
ਈਓ ਨਹੀਂ ਹੈ।
ਐਕਸੀਅਨ ਸਾਹਿਬ ਕਿਹੜੇ ਨੇ?
ਐਕਸੀਅਨ ਸਾਹਿਬ ਕਹਿੰਦੇ ਸੀ ਕੱਲ ਰਾਤ ਨੂੰ ਉਧਰਲਾ ਪਾ ਦਾਂਗੇ, ਅੱਜ ਆ ਵਾ, ਅੱਜ ਕੱਲ ਤੱਕ ਹੋਊਗੀ, ਅਸੀਂ ਲਾਸਟ ਆਏ ਆ ਲੈ ਕੇ।
ਨਹੀਂ ਬਾਬਾ ਜੀ, ਰ- ਅ- ਹੁਣੇ ਮੰਗਾਓ ਸਾਰਾ।
ਅੱਛਾ, ਇਹ
ਮੈਂ ਉਹਨੂੰ ਕਿਹਾ ਕੰਮ ਬੰਦ ਕਰੋ, ਇੱਥੇ ਆਵੇ ਜੀ, ਅਸੀਂ ਖੜਦੇ ਹਾਂ, ਮੈਂ ਤਰਨ ਤਾਰਨ ਕੈਂਸਲ ਕਰ ਦਾਂਗਾ।
ਨਹੀਂ ਨਹੀਂ ਕੋਈ ਹੈ ਨਹੀਂ, ਕੋਈ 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 ਕੰਮ ਨਹੀਂ ਕਹਿੰਦੇ ਆ। ਕੌਣ ਕਹਿੰਦੇ ਇਸ ਨੂੰ ਨਹੀਂ ਕਰਦੇ ਉਹਦੇ ਤੇ ਡੀਸੀ ਸਾਹਿਬ ਜੋ ਵੀ ਕਿਸੇ ਦਾ ਦਫ਼ਤਰ ਤੇ ਕਿਸੇ ਨੂੰ ਕੋਈ ਹੱਕ ਨਹੀਂ। ਤੁਹਾਡੇ ਨਾਲ ਕੋਈ ਕੰਪਲੇਂਟ ਆ ਕਿਸੇ ਨੇ, ਤੁਹਾਡਾ ਦਫ਼ਤਰ, ਐਸਡੀਐਮ ਸਾਹਿਬ ਦਾ ਦਫ਼ਤਰ, ਏਓ ਦਾ ਦਫ਼ਤਰ, ਉਹ ਸਾਰੇ ਕੁਝ ਉਸੇ ਵਾਸਤੇ ਹੀ ਹੈ। ਕਿਸੇ ਨੂੰ ਇਹ ਥੋੜ੍ਹਾ ਵੀ ਉਹ ਚੱਲਦੇ ਨੂੰ ਕਹਿੰਦੇ ਵੀ ਇਹਦੇ ਵਿੱਚ ਤਾਂ
ਜੀ ਸਾਹਿਬ, ਦੇਖੋ, ਮੇਰੀ ਗੱਲ ਸੁਣੋ।
ਇਹ ਇਹ ਜਿਹੜੀ ਹੈਗੀ ਹੈ, ਜੇ ਉਹਦੇ ਉੱਤੇ ਕੋਈ ਵੀ ਬੰਦਾ ਵਾ ਬਾਈ ਨੇਮ ਉਹਨਾਂ ਦੇ ਜਿਹਨੇ ਨਹੀਂ, ਉਹਦਾ ਉਹਦਾ ਕੋਈ ਪ੍ਰੋਸੀਜਰ ਆ, ਉਦੋਂ ਕਰ ਸਕਦੇ ਆ।
ਇੱਕ ਬੰਦਾ ਕਹਿੰਦਾ ਉੱਚੀ ਕਰ ਦਿਓ, ਆਪਾਂ ਕਰ ਦਾਂਗੇ। ਇੱਕ ਦੂਜਾ ਕਹਿੰਦਾ ਨੀਵੀਂ ਕਰ ਦਿਓ। ਆਪਾਂ ਆਪਾਂ ਜੀ ਜਿਹੜੀ ਸਿਮਟਰੀ 'ਚ ਬਣ ਰਹੀ ਆ ਸੜਕ, ਉਹਨੂੰ ਉੱਚਾ ਨੀਵਾਂ ਕਿਉਂ ਕਰਨਾ ਆਪਾਂ?
ਜਦੋਂ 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 ਸਾਰਾ ਕੁਝ ਹੋ ਚੁੱਕਿਆ, ਉਹ ਤਾਂ ਜਵਾਬ ਦਊਗਾ।
ਜੇਈ ਸਾਹਿਬ ਕਿੱਥੇ ਨੇ?
ਜੇ ਗਲਤ ਆ ਤੇ ਮਹਿਕਮਾ ਦਊਗਾ।
ਜੇਈ ਸਾਹਿਬ, ਪੀਡਬਲਯੂਡੀ ਜੇਈ ਸਾਹਿਬ।
ਜੇ ਜਵਾਬ ਦੇਣੇ ਹੈ, ਜੇ ਗਲਤ ਆ ਤੇ ਕਿਉਂ ਗਲਤ ਬਣਾ ਰਹੇ? ਜੇ ਉਹ ਤੁਹਾਡੀ ਜਿਹੜੀ ਸੜਕ ਬਣਾ ਰਹੇ ਆ ਗਲਤ ਆ ਕਿ ਸਹੀ ਹੈ?
ਤੇ ਸਹੀ ਹੈ ਤੇ ਬਣਾਓ ਫਿਰ।
ਸਹੀ ਹੈ ਤੇ ਫਿਰ ਤੁਸੀਂ ਜਿਹੜਾ ਕਿਹਨੇ ਰੋਕਿਆ ਵਾ, ਬਾਈ ਨੇ ਉੱਤੇ ਪਰਚਾ ਦਰਜ ਕਰੋ।
ਪਰਚਾ ਦਿਓ ਜੀ, ਉੱਤੇ ਲਿਖ ਕੇ ਦਿਓ।
ਕੋਈ ਕੋਈ ਸਾਨੂੰ ਨਹੀਂ ਪਤਾ ਕਿਹਨੇ ਰੋਕਿਆ ਜਾਂ ਕੌਣ ਉਹਦੇ ਜ਼ਿੰਮੇਵਾਰ ਹੈ। ਪਰ ਇਸ ਤਰ੍ਹਾਂ ਜੇ ਤੁਸੀਂ ਗਲਤ ਆ, ਉਹਦਾ ਸਪਸ਼ਟੀਕਰਨ ਦਿਓ ਵੀ ਆਹ ਗਲਤ ਨਕਸ਼ਾ।
ਤੁਸੀਂ ਤੁਸੀਂ ਮੇਰੀ ਗੱਲ ਸੁਣੋ।
ਫੇਰ ਕਹੋ ਤੁਸੀਂ ਗਲਤ ਹੋਵੋਗੇ, ਤੁਹਾਨੂੰ ਹਟਣਾ ਚਾਹੀਦਾ ਸੀ, ਤੁਹਾਨੂੰ ਕੰਮ ਉਦੋਂ ਹੀ ਕਰਨਾ ਚਾਹੀਦਾ ਸੀ ਉੱਥੇ ਜਿਹੜੇ ਤੁਸੀਂ ਛੱਡ ਕੇ ਦੌੜੇ ਆ। ਇਹ ਸਭ ਤੋਂ ਵੱਡੀ ਕਮਜ਼ੋਰੀ।
ਸੱਤਰ ਦੁਕਾਨਾਂ ਵਾਲੇ ਹੈਗੇ, ਉਹ ਬਾਹਰ ਖੜੇ ਹੋ ਰਹੇ ਹੈਗੇ ਆ।
ਕੋਈ ਨਹੀਂ, ਕੋਈ ਖੜੇ ਨਾ ਫਿਰ ਇਹ ਥੋੜਾ ਬਣੇ
ਸੱਤਰ ਦੁਕਾਨਾਂ ਵਾਲੇ ਭਾਵੇਂ ਸੌ ਦੁਕਾਨ ਵਾਲਾ ਹੋਵੇ, ਲਿਖ ਕੇ ਦਿਓ, ਲਿਸਟ ਦਿਓ ਉਹਨੂੰ, ਕਹੋ ਕਿਹਨੂੰ ਇਤਰਾਜ਼ ਹੈ।
ਠੀਕ ਹੈ, ਉਹਦਾ ਤਾਂ ਉਹਦਾ ਕੋਈ ਵੇ ਹੈਗਾ ਕਰਨ।
ਅਹ,
ਇਹ ਥੋੜਾ ਵੀ ਤੁਸੀਂ ਜਿਹੜਾ ਹੈਗਾ ਉਦੋਂ ਦਾ ਪਿਆ ਨਹੀਂ ਕਿ ਹੋਣਾ ਕਿ ਤੁਸੀਂ ਇਹਦੇ ਵਿੱਚ ਬਚਾ ਕਰ ਨਹੀਂ, ਕੋਈ ਵੀ ਨਹੀਂ ਰੋਕ ਸਕਦਾ, ਕੋਈ ਵੀ ਨਹੀਂ।
ਮੈਂ ਖੜਾ ਹੋ ਜਾਣਾ ਇੱਥੇ ਪੰਜ ਸੌ ਬੰਦਾ ਲੈ ਕੇ।
ਚਲੋ ਆਪਾਂ ਨੂੰ ਇਹਦੀ ਲੋੜ ਨਹੀਂ, ਪ੍ਰਸ਼ਾਸਨ ਕੰਮ ਕਰੇ, ਜੇ ਕੋਈ ਰੋਕੂਗਾ ਉਹ ਉਹ ਫਿਰ ਵੇ ਹੈਗਾ ਕਿਸੇ ਨੂੰ ਕਹੋ ਠੀਕ ਹੈ, ਪਰ ਉਹਨੂੰ
ਨਹੀਂ ਬਾਬਾ ਜੀ, ਇਹ ਕੰਮ ਰੋਕਦੇ ਹੋਗੇ ਤੁਸੀਂ?
ਐਕਸੀਅਨ ਸਾਹਿਬ, ਅਹ ਆਪਣਾ ਕਰਵਾਓ ਜਿੱਦਾਂ ਇਹ ਕਹਿ ਰਹੇ ਨੇ।
ਕਹਿ ਰਹੇ ਕਿ ਉੱਥੇ ਪਾਓ, ਐਸਐਸਪੀ ਨੂੰ ਨਾਲ ਡਿਊਟੀ ਲਾਓ, ਉਹਦਾ ਕੰਮ ਕਰਾਓ।
ਹਾਂ, ਬਸ ਠੀਕ ਹੈ ਜੀ, ਇਹ ਹਦਾਇਤ ਆ ਗਈ ਬਸ।
ਜੇ ਕੋਈ ਰੋਕਦਾ ਵਾ ਤਾਂ ਉਹਦੀ ਜਿਹੜੇ ਹੈਗੇ। ਇਹ ਥੋੜਾ ਜਿਹੜਾ ਮਰਜ਼ੀ ਆਣ ਕੇ ਤੇ ਜਿੱਥੋਂ ਮਰਜ਼ੀ ਬੋਲੇ। ਅੱਗੇ ਕੋਈ ਕਿੰਨੇ ਦੋ ਸਾਲ ਹੋ ਗਏ ਉਦੋਂ ਦਾ ਕੋਈ ਰੜਕਿਆ ਨਹੀਂ, ਤੇ ਹੁਣ ਪੈਣ ਹੀ ਲੱਗਾ ਵਾ, ਉਦੋਂ ਦੇ ਲੱਗੇ ਹੋਏ
ਜੇ ਜੇ ਤੁਸੀਂ ਜੇ ਤੁਸੀਂ ਤੁਸੀਂ ਵੱਧ ਤੋਂ ਵੱਧ ਕਹਿੰਦੇ ਸੱਤਰ ਬੰਦੇ, ਸੱਤਰ ਬੰਦਿਆਂ ਦੇ ਕਹੇ ਤੇ ਕੰਮ ਰੋਕ ਦਿੰਦੇ ਹੋ, ਪੰਜ ਸੌ ਬੰਦਾ ਮੈਂ ਲਿਆਵਾਂ ਕੱਲ ਨੂੰ?
ਨਹੀਂ। ਲੋੜ ਨਹੀਂ, ਨਹੀਂ, ਗਲਤ ਹੈ।
ਆਪਣੀ ਮਰਜ਼ੀ ਕਰ ਲਈਏ।
ਕਿਉਂ ਲਾਊ ਕਰਦੇ ਤੁਸੀਂ? ਇੱਥੇ ਵੀ ਤੁਸੀਂ ਜਿੱਥੇ ਮਰਜ਼ੀ ਆ,
ਜੇ ਤੁਸੀਂ ਬੰਦਿਆਂ ਦਾ ਹੀ ਕਰਨਾ ਹੈ, ਮੈਨੂੰ ਦੱਸੋ ਕਿੰਨੇ ਮੈਂ ਬੰਦੇ ਲੈ ਕੇ ਆਵਾਂ, ਫਿਰ ਉਲਟਾ ਕਰ ਦਿਓਗੇ ਕੰਮ? ਤਮਾਸ਼ਾ ਬਣਾਇਆ ਤੁਸੀਂ।
ਸਰਕਾਰੀ ਕੰਮ ਨੂੰ ਕੋਈ ਨਹੀਂ।
ਸਾਰੀ ਸੰਗਤ ਆਉਣ ਵਾਲੀ ਹੈ, ਸਾਰਾ ਸ਼ਹਿਰ ਪੱਟਿਆ ਪਿਆ, ਤੁਹਾਡੇ ਨਖਰੇ ਨਹੀਂ ਖਤਮ ਹੁੰਦੇ ਤੁਹਾਡੇ।
ਤੁਸੀਂ ਗਲਤ ਆ, ਅਸੀਂ ਨਹੀਂ ਕਹਿੰਦੇ ਤੁਸੀਂ ਗਲਤ ਕਰੋ। ਦੋ ਡੇਢ ਸਾਲ ਹੋ ਗਿਆ, ਕਿੰਨੀ ਵਾਰੀ ਮੰਤਰੀ ਆਣ ਕੇ ਤੇ ਤੁਹਾਨੂੰ ਕਹਿੰਦੇ ਲੋਕ ਤਾਂ ਸੜਕ ਮੰਗਦੇ ਆ, ਅੱਗੋਂ ਬਾਅਦ ਤੇ ਫਿਰ ਪਾਦੇ ਤੁਸੀਂ।
ਸੱਤਰ ਬੰਦੇ ਰੋਕਦੇ ਆ, ਲੱਖਾਂ ਬੰਦੇ ਕਹਿੰਦੇ ਨੇ ਬਣਨਾ ਚਾਹੀਦਾ।
ਚਲੋ ਕਿਸੇ ਨੂੰ ਕੋਈ ਹੱਕ ਨਹੀਂ ਰੋਕਣ ਦਾ।
ਲੱਖਾਂ ਬੰਦੇ ਕਹਿ ਰਹੇ ਆ ਕਿ ਲੱਖਾਂ ਨੂੰ ਕੀ ਜਵਾਬ ਦੋਗੇ, ਦੱਸੋ ਮੈਨੂੰ।
ਨਹੀਂ, ਇਹ ਜਾ ਕੇ ਗੁਰਪੁਰਬ ਤੇ ਚੇਤਾ ਹੁਣ।
ਅੱਗੇ ਲੱਗੇ ਤੇ ਸੜਕ ਪਈ ਆ।
ਭਾਈ, ਤਿੰਨ ਸਾਲ ਹੋ ਗਏ ਚੁੱਕੇ ਨੇ।
ਤੁਸੀਂ ਤਾਂ ਜਿਹੜਾ ਹੈਗਾ ਇਹੋ ਜਿਹਾ ਕੋਈ ਤੁਸੀਂ ਕਰਦੇ ਆ ਤੇ ਅਸੀਂ ਤੁਹਾਡੇ ਤੇ, ਜਿਹੜਾ ਵੀ ਅਧਿਕਾਰੀ ਹੈ, ਤੁਹਾਡੇ ਤੇ ਐਕਸ਼ਨ ਕਰਾਂਗੇ।
ਲਿਖ ਕੇ ਦਿਓ, ਨਾ ਦਿਓ, ਜਿਹੜੇ ਜਿਹੜੇ ਰੋਕਦੇ ਆ ਪਰਚਾ ਦਿਓ।
ਐਪਲੀਕੇਸ਼ਨ ਆਈ ਹੋਈ ਸਰ ਉਹਨਾਂ।
ਲਿਆਓ, ਲਿਆਓ, ਲਿਆਓ ਐਪਲੀਕੇਸ਼ਨ ਲਿਆਓ। ਜਿਹੜੇ ਰੋਕਦੇ ਆ, ਲਿਆਓ ਐਪਲੀਕੇਸ਼ਨ।
ਉਹਨਾਂ ਤੇ ਕਾਰਵਾਈ ਕਰੋ ਤਾਂ ਤੁਸੀਂ ਉਹਨੂੰ ਆਪਣਾ ਕੰਮ ਕਰੋ ਜਿਹੜਾ ਗਾਂਹ ਰੋਕੂਗਾ ਤਾਂ
ਲਿਆਓ। ਲਿਆਓ। ਨਾਲੇ ਨਾ ਆਪੇ ਹੀ ਦੇ ਦਿੱਤੇ ਆ, ਉਹੀ ਰੋਕਦੇ ਨੇ ਨਾ। ਸਰਕਾਰੀ ਕੰਮ 'ਚ ਵਿਘਨ, ਪਰਚਾ ਦਿੰਦੇ ਆ। ਅਸੀਂ ਸੱਤਰਾਂ ਨੂੰ ਨਹੀਂ ਖੁਸ਼ ਕਰਨਾ, ਅਸੀਂ ਲੱਖਾਂ ਬੰਦੇ ਦੇਖਣੇ ਨੇ, ਸਾਰਾ ਸ਼ਹਿਰ ਦੇਖਣਾ ਅਸੀਂ।
ਇਹ ਥੋੜਾ ਕਿ
ਹੱਦ ਹੋ ਗਈ ਯਾਰ ਤੁਹਾਡੀ। ਇੱਥੇ ਜਿਹੜੇ ਇੱਥੇ ਦੇ ਪੰਜ ਬੰਦੇ ਰੋਕਣ ਡਏ ਆ ਤੇ ਢਾਈ ਸਾਲ ਤੋਂ ਐਸਟੀਪੀ ਰੁਕਿਆ ਪਿਆ।
ਸਾਹਿਬ।